ਉੱਨੀ ਸੌ ਬਾਨਵੇਂ, ਪੰਦਰਾਂ ਦਸੰਬਰ ਉੱਨੀ ਸੌ ਬਾਨਵੇਂ ਨੂੰ ਘਰੋਂ ਚੱਕਿਆ ਸੀਗਾ। ਚੱਕਣ ਤੋਂ ਬਾਅਦ ਸਾਨੂੰ ਮਤਲਬ ਕੋਈ ਅਤਾ ਪਤਾ ਨਹੀਂ ਦਿੱਤਾ, ਬਹੁਤ ਭੱਜ ਨੱਠ ਕੀਤੀ।
ਇਹਨਾਂ ਦੇ ਮਦਰ ਆਪਣੇ ਬੇਟੇ ਨੂੰ ਉਡੀਕਦੇ, ਹੁਣ ਪਿੱਛੇ ਜੇ ਮਦਰ ਦੀ ਡੈਥ ਹੋਈ ਹੈ, ਪਹਿਲਾਂ ਫਾਦਰ ਸਾਹਿਬ ਦੀ ਡੈਥ।
ਉਸ ਟਾਈਮ ਇਹੋ ਜਿਹਾ ਸੀਗਾ ਮਾਹੌਲ ਵੀ ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਕਿੱਥੋਂ ਦੀ ਪੁਲਿਸ ਲੈ ਗਈ।
ਇਹਨਾਂ ਨੂੰ ਵੀ ਚੱਕਿਆ ਗਿਆ, ਉਸ ਤੋਂ ਬਾਅਦ ਇਹਨਾਂ ਨੂੰ ਵੀ ਚੱਕਿਆ ਗਿਆ, ਥ੍ਰੈਟ ਕਾਲਾਂ ਵੀ ਆਈਆਂ ਇਹਨਾਂ ਨੂੰ, ਮਤਲਬ ਥ੍ਰੈਟ ਕੀਤਾ ਗਿਆ ਕਿ ਜੇਕਰ ਤੁਸੀਂ ਇਸ ਗੱਲ ਦਾ ਪਿੱਛਾ ਨਾ ਛੱਡਿਆ ਤਾਂ ਤੁਹਾਡਾ ਵੀ ਹਸ਼ਰ ਤੁਹਾਡੇ ਭਰਾ ਵਾਲਾ ਹੀ ਹੋਏਗਾ। ਹੁਣ ਇਹ ਸੱਤ ਦਿਨਾਂ 'ਚ ਮੈਂ ਕਾਫੀ ਤਹਿ ਤੱਕ ਇਸ ਗੱਲ ਤੇ ਪਹੁੰਚਿਆ ਜੋ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ। ਜੇ ਕਿ ਸਾਢੇ ਸੋਲਾਂ ਸਾਲਾਂ ਦਾ ਬੱਚਾ ਉਸ ਟਾਈਮ ਤੋਂ ਚੱਕਿਆ ਹੋਇਆ, ਅੱਜ ਤੱਕ ਕਿਸੇ ਨੇ ਦੱਸਿਆ ਹੀ ਨਹੀਂ ਕਿ ਇੰਨਾ ਜ਼ਿਆਦਾ ਧੱਕਾ। ਇਹ ਮਸਲਾ ਇਹ ਹੈ ਕਿ ਇਹ ਭਰਾ ਆਪਣੇ ਗੁੰਮਟੀ ਕਲਾਂ ਤੋਂ ਨੇ। ਇਹਨਾਂ ਦਾ ਇਹਨਾਂ ਦੇ ਬ੍ਰਦਰ ਨੂੰ ਚੱਕਿਆ ਸੀਗਾ ਜੀ ਉੱਨੀ ਸੌ ਬਾਨਵੇਂ ਚ ਕਾਲੇ ਦੌਰ ਚ, ਜੋ ਇਹ ਨਿਰਮਲ ਸਿੰਘ ਉਹਨਾਂ ਦੇ ਵੱਡੇ ਬ੍ਰਦਰ ਨੇ, ਦਵਿੰਦਰ ਸਿੰਘ ਨੂੰ, ਇਹਨਾਂ ਦੇ ਭਰਾ ਨੂੰ ਉਦੋਂ ਸਾਢੇ ਸੋਲਾਂ ਸਾਲਾਂ ਦੀ ਉਮਰ ਚ ਉੱਨੀ ਸੌ ਬਾਨਵੇਂ ਚ bathinda ਦੀ ਸੀਆਈਏ ਸਟਾਫ ਦੀ ਟੀਮ ਨੇ, ਜਿਸ ਤਰ੍ਹਾਂ ਹੁੰਦਾ ਸੀ ਕਿ ਦੋ ਗੱਡੀਆਂ ਭਰ ਕੇ ਰੇਡ ਮਾਰੀ, ਇੱਕ ਬਖਤਰਬੰਦ ਗੱਡੀ, ਇੱਕ ਦੂਸਰੀ ਗੱਡੀ ਭਰ ਕੇ ਖੇਤਾਂ 'ਚ ਘਰ ਹੈ। ਤੇ ਉਸ ਟਾਈਮ ਸੀਆਈਏ ਸਟਾਫ ਦਾ ਇੰਚਾਰਜ ਸੀ ਇੱਥੇ ਜੋ ਬਲਵੀਰ ਸਿੰਘ ਖਹਿਰਾ, ਜੋ ਐਸਪੀ ਰਿਟਾਇਰ ਹੋਏ ਨੇ ਬਾਅਦ 'ਚ। ਉਹਨਾਂ ਨੇ ਉਸ ਤੋਂ ਬਾਅਦ ਕਿਤੇ ਵੀ ਦੱਸਿਆ ਨਹੀਂ ਕਿ ਬੱਚਾ ਕਿੱਧਰ ਗਿਆ। ਸਾਢੇ ਸੋਲਾਂ ਸਾਲਾਂ ਦਾ ਬੱਚਾ ਹੀ ਕਹਾਂਗੇ ਜੁਵਨਾਈਲ ਚ ਆਉਂਦਾ। ਉਸ ਤੋਂ ਬਾਅਦ ਇਹਨਾਂ ਨੇ ਥਾਂ ਥਾਂ ਤੇ ਠੋਕਰਾਂ ਖਾਧੀਆਂ, ਥਾਂ ਥਾਂ ਤੇ ਐਪਲੀਕੇਸ਼ਨਾਂ ਦਿੱਤੀਆਂ। ਇਹਨਾਂ ਦੇ ਫਾਦਰ ਸਾਹਿਬ ਨੇ ਐਪਲੀਕੇਸ਼ਨ ਦਿੱਤੀ ਜੋ ਜਿਹਦੀ ਅਸੀਂ ਕਾਪੀ ਵੀ ਨਾਲ ਲਾਈ ਹੈ, ਬਕਾਇਦਾ ਐਫੀਡੇਵਿਟ ਲਾ ਕੇ Chief Justice Punjab and Haryana ਨੂੰ ਉਹ ਐਪਲੀਕੇਸ਼ਨ ਦਿੱਤੀ। ਉਸ ਦਾ ਕੁਝ ਨਹੀਂ ਹੋਇਆ ਕਿਉਂਕਿ ਐਪਲੀਕੇਸ਼ਨਾਂ ਉਸ ਟਾਈਮ ਕੋਈ ਟਾਈਪਿਸਟ ਲਿਖਦਾ ਵੀ ਨਹੀਂ ਸੀ ਹੁੰਦਾ, ਇਹ ਤੁਹਾਨੂੰ ਪਤਾ, ਕੋਈ ਲਿਖਦਾ ਵੀ ਨਹੀਂ ਸੀ, ਹੱਥ ਲਿਖਤਾਂ ਜਿੰਨੀਆਂ ਦਿੱਤੇ, ਹੱਥ ਲਿਖਤ ਦਿੱਤੀ ਹੋਈ ਹੈ। ਦੂਸਰੀ ਇਹਨਾਂ ਨੇ ਐਪਲੀਕੇਸ਼ਨ ਲਿਖੀ ਜੀ ਪੰਜਾਬ ਆਈ ਜੀ ਦੇ ਨਾਂ ਤੇ ਜੀ, ਉਹ ਕਿਸੇ ਨੇ ਫੜੀ ਹੋਈ ਨਹੀਂ ਪੁਲਿਸ 'ਚ, ਥਾਂ ਥਾਂ ਤੇ ਫਿਰਦੇ ਰਹੇ, ਨਾ ਕਿਸੇ ਨੇ ਦੱਸਿਆ ਕਿ ਜਿਉਂਦਾ ਹੈ ਜਾਂ ਮਾਰਤਾ ਜਾਂ ਕਿੱਧਰ ਗਿਆ ਜਾਂ ਕੋਈ ਕੇਸ ਹੈ, ਕਿਸੇ ਕੋਰਟ 'ਚ ਕੇਸ ਵੀ ਨਹੀਂ ਚੱਲਦਾ ਜਾਂ ਕੁਛ ਵੀ। ਉਸ ਤੋਂ ਬਾਅਦ ਫਾਦਰ ਸਾਹਿਬ ਇਹਨਾਂ ਦੇ ਤੇ ਇਹਨਾਂ ਦੇ ਮਦਰ ਆਪਣੇ ਬੇਟੇ ਨੂੰ ਉਡੀਕਦੇ, ਹੁਣ ਪਿੱਛੇ ਜੇ ਮਦਰ ਦੀ ਡੈਥ ਹੋਈ ਹੈ, ਪਹਿਲਾਂ ਫਾਦਰ ਸਾਹਿਬ ਦੀ ਡੈਥ ਹੋਈ ਹੈ, ਹੁਣ ਥੋੜ੍ਹਾ ਜਿਹਾ ਮਾਹੌਲ ਸੁਖਾਵਾਂ ਹੋਣ ਕਰਕੇ ਹੁਣ ਇਹਨਾਂ ਨੂੰ ਵੀ ਚੱਕਿਆ ਗਿਆ। ਉਸ ਤੋਂ ਬਾਅਦ ਇਹਨਾਂ ਨੂੰ ਵੀ ਚੱਕਿਆ ਗਿਆ, ਥ੍ਰੈਟ ਕਾਲਾਂ ਵੀ ਆਈਆਂ ਇਹਨਾਂ ਨੂੰ, ਮਤਲਬ ਥ੍ਰੈਟ ਕੀਤਾ ਗਿਆ ਕਿ ਜੇਕਰ ਤੁਸੀਂ ਇਸ ਗੱਲ ਦਾ ਪਿੱਛਾ ਨਾ ਛੱਡਿਆ ਤਾਂ ਤੁਹਾਡਾ ਵੀ ਹਸ਼ਰ ਤੁਹਾਡੇ ਭਰਾ ਵਾਲਾ ਹੀ ਹੋਏਗਾ। ਹੁਣ ਇਹ ਨਹੀਂ ਪਤਾ ਕਿ ਭਰਾ ਦਾ ਹਸ਼ਰ ਹੋਇਆ ਕੀ ਸੀ। ਤਾਂ ਇਹਨਾਂ ਨੂੰ ਵੀ ਟੌਰਚਰ ਕੀਤਾ ਗਿਆ ਕਾਫੀ ਉਸ ਟਾਈਮ, ਟੌਰਚਰ ਵੀ ਇਹਨਾਂ ਨੇ ਸਹਾ। ਤੇ ਹੁਣ ਇਹ ਦੁਬਾਰਾ ਕਿਤੇ ਮੇਰੇ ਟੱਚ 'ਚ ਆਏ, ਇਹਨਾਂ ਨੇ ਗੱਲਬਾਤ ਕੀਤੀ। ਡਰ ਸੀ ਹੁਣ ਵੀ ਸੀ ਇਹਨਾਂ ਨੂੰ, ਪਰ ਮੈਂ ਇਹਨਾਂ ਨੂੰ ਕਿਹਾ ਕਿ ਡਰਨ ਦੀ ਲੋੜ ਨਹੀਂ, ਜਿਸ ਤਰ੍ਹਾਂ ਖਾਲੜਾ ਸਾਹਿਬ ਦੀ ਸ਼ਹਾਦਤ ਹੋਈ ਹੈ, ਜੇਕਰ ਹੋ ਜਾਏਗੀ ਤਾਂ ਕੀ ਹੈ, ਪਰ ਸੱਚ ਤਾਂ ਸਾਹਮਣੇ ਆਉਣਾ ਚਾਹੀਦਾ ਨਾ ਲੋਕਾਂ ਦੇ ਕਿ ਸਾਢੇ ਸੋਲਾਂ ਸਾਲਾਂ ਦਾ ਬੱਚਾ ਉਸ ਟਾਈਮ ਤੋਂ ਚੱਕਿਆ ਹੋਇਆ, ਅੱਜ ਤੱਕ ਕਿਸੇ ਨੇ ਦੱਸਿਆ ਹੀ ਨਹੀਂ ਕਿ ਇੰਨਾ ਜ਼ਿਆਦਾ ਧੱਕਾ।
ਤਾਂ ਇਸ ਵਾਸਤੇ ਅਸੀਂ SSP ਸਾਹਿਬ ਨੂੰ ਪਹਿਲਾਂ ਐਪਲੀਕੇਸ਼ਨ ਦੇਣ ਆਏ ਹਾਂ, ਕਿਉਂਕਿ ਇਹਦੇ SSP ਸਾਹਿਬ ਨੂੰ ਪਹਿਲਾਂ ਐਪਲੀਕੇਸ਼ਨ ਦੇਣ ਦਾ ਇਹ ਹੈ ਕਿ ਕਈ ਕਹਿੰਦੇ ਵੀ ਸੀਬੀਆਈ ਦੀ ਜਾਂਚ, ਸੀਬੀਆਈ ਦੀ ਜਾਂਚ 'ਚ ਵੀ ਅਸੀਂ ਅੱਗੇ ਜਾਵਾਂਗੇ ਜੀ। ਉਹਦੇ 'ਚ ਇਹ ਹੈ ਕਿ ਸੀਬੀਆਈ ਦੇ ਜਸਟਿਸ ਸਾਹਿਬ ਨੇ ਆਪਣੇ, ਉਹਨਾਂ ਦੀ ਪਿੱਛੇ ਜੇ ਨਿਊਜ਼ ਲੱਗੀ ਸੀ ਕਿ ਉਹ ਕਹਿ ਰਹੇ ਆ ਕਿ ਸਾਡੇ ਕੋਲੇ ਇੰਨਾ ਇਨਕੁਆਇਰੀ ਕਰਨ ਦਾ ਸਾਡੇ ਕੋਲੇ ਅਮਲਾ ਨਹੀਂ। ਤਾਂ ਪੰਜਾਬ ਪੁਲਿਸ ਤੋਂ ਵੀ ਉਹਨਾਂ ਨੇ ਨਿਊਜ਼ ਸੀਗੀ ਆ, ਝੂਠੇ ਸਪੋਕਸਮੈਨ ਦੀ ਖਬਰ ਸੀ, ਝੂਠੇ ਮੁਕਾਬਲਿਆਂ ਦੀ ਜਾਂਚ ਦੀ ਸੁਣਵਾਈ ਤੋਂ ਹਟੇ ਜਸਟਿਸ। ਇਸ 'ਚ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਸਾਡੇ ਕੋਲੇ ਇੰਨਾ ਅਮਲਾ ਨਹੀਂ, ਇੰਨੀ ਪੁਰਾਣੀ ਇਨਵੈਸਟੀਗੇਸ਼ਨ। ਹੁਣ ਅਸੀਂ ਇੱਕ ਵਾਰ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਥਰੂ ਆਉਣੇ ਆ ਤਾਂ ਫਿਰ ਵੀ ਤੁਹਾਡੇ ਕੋਲੇ ਆਉਣਾ। ਜੇਕਰ ਤੁਸੀਂ ਸਿੱਧਾ ਕਰਦੇ ਹੋ ਤਾਂ ਬਹੁਤ ਹੀ ਵਧੀਆ, ਨਹੀਂ ਫਿਰ ਸਾਡੇ ਕੋਲੇ ਦੂਸਰਾ ਅਲਟਰਨੇਟਿਵ ਤਾਂ ਇਹ ਹੈ ਕਿ ਸਾਨੂੰ ਉੱਪਰ ਹਾਈ ਕੋਰਟ ਦਾ ਜਾਂ ਉੱਪਰ ਜਾ ਕੇ ਸਾਨੂੰ ਸੀਬੀਆਈ ਦੀ ਜਾਂਚ ਵਾਸਤੇ ਇਨਕੁਆਇਰੀ ਲਵਾਉਣ ਵਾਸਤੇ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਣਾ।
ਇਹ ਲੰਮਾ ਸਮਾਂ ਹੋ ਗਿਆ, ਉੱਨੀ ਸੌ ਬਾਨਵੇਂ ਦੀ ਗੱਲ ਕਰ ਰਹੇ ਹਾਂ ਕਰੀਬ ਤੁਸੀਂ, ਵੀ ਇਹ ਜਿਹੜੀ ਐਪਲੀਕੇਸ਼ਨ ਹੁਣ ਕਿਉਂ ਦਿੱਤੀ ਗਈ, ਪਿੱਛੇ ਗੈਪ ਕਿਉਂ ਇੰਨਾ?
ਹੂੰ। ਨਹੀਂ, ਐਪਲੀਕੇਸ਼ਨਾਂ ਉਸ ਟਾਈਮ ਦੀਆਂ ਵੀ ਦਿੱਤੀਆਂ ਹੋਈਆਂ, ਨਾਲ ਅਸੀਂ ਕਾਪੀਆਂ ਲਾਈਆਂ, ਉਸ ਟਾਈਮ ਤੋਂ ਇਹ ਫਿਰਦੇ ਰਹੇ ਆ।
ਉਸ ਟਾਈਮ ਦੀਆਂ ਦਿੱਤੀਆਂ।
ਇਹ ਵੀ ਕਿਹਾ ਕਿ ਇਹਨਾਂ ਨੇ ਬਕਾਇਦਾ ਤਸ਼ੱਦਦ ਵੀ ਸਹਿ ਕਿ ਇਹਨਾਂ ਨੂੰ ਵੀ ਅਹ, ਆਉਂਦੀਆਂ ਰਹੀਆਂ ਧਮਕੀਆਂ ਆਉਂਦੀਆਂ ਰਹੀਆਂ, ਤੇ ਹੁਣ ਵੀ ਹੁਣ ਵੀ ਡਰ ਹੈ। ਤਾਂ ਕਿਉਂਕਿ ਜੋ ਬਲਵੀਰ ਸਿੰਘ ਖਹਿਰਾ, ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਰਿਸ਼ਤੇਦਾਰ ਇਸ ਟਾਈਮ ਇਸ ਪੋਜੀਸ਼ਨ ਤੇ ਹੈ ਕਿ ਛੇਤੀ ਕਿਤੇ ਉਹਨਾਂ ਨੂੰ ਹੱਥ ਪਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਉਹਦੀ ਅਹ, ਮਤਲਬ ਰਿਸ਼ਤੇਦਾਰ ਵੀ ਚੰਗੀ ਅਪਰੋਚ ਤੇ ਹੈ, ਹੁਣ ਵੀ ਰਿਟਾਇਰ ਐਸਪੀ ਨੇ, ਫਿਰ ਵੀ ਲਿੰਕ ਹੁੰਦੇ ਨੇ। ਤਾਂ ਹੁਣ ਇਹ ਹੈ ਕਿ ਅਸੀਂ ਐਪਲੀਕੇਸ਼ਨ ਦੁਬਾਰਾ ਤਾਂ ਦਿੱਤੀ ਹੈ ਕਿ ਮਾਹੌਲ ਕੋ ਸੁਖਾਵਾਂ ਹੋਇਆ ਕਾਫੀ, ਹੁਣ ਸਜ਼ਾਵਾਂ ਵੀ ਹੋਈਆਂ ਉਸ ਟਾਈਮ ਤੇ, ਪਰ ਮੇਰੇ ਖਿਆਲ 'ਚ ਕੋਈ ਇਹ ਬਾਹਲੀ ਵੱਡੀ ਇਨਵੈਸਟੀਗੇਸ਼ਨ ਦਾ ਇਸ਼ੂ ਨਹੀਂ ਇਹਨਾਂ ਵਾਸਤੇ। ਜੇ ਕਿਤੇ ਕਰਨਾ ਹੈ ਤਾਂ ਪੁਲਿਸ ਨੂੰ ਪਤਾ ਹੈ ਕਿ ਕੀ ਹੋਇਆ ਸੀ, ਕਿੱਥੇ ਹੋਇਆ ਸੀ, ਜਾਂ ਨਿਊਜ਼ ਲੱਗੀ ਜਾਂ ਕੁਝ ਵੀ ਉਹ। ਕਿਉਂਕਿ ਮੈਂ ਮੇਰੇ ਖਿਆਲ 'ਚ ਜਦੋਂ ਇਹਨਾਂ ਦੀ ਮੇਰੇ ਨਾਲ ਅਪਰੋਚ ਹੋਈ ਤਾਂ ਪੰਜ ਸੱਤ ਦਿਨਾਂ 'ਚ ਮੈਂ ਕਾਫੀ ਤਹਿ ਤੱਕ ਇਸ ਗੱਲ ਤੇ ਪਹੁੰਚਿਆ ਜੋ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ। ਜੇ ਕਿਸੇ ਨੂੰ ਇਨਵੈਸਟੀਗੇਸ਼ਨ ਮਾਰਕ ਹੋਊਗੀ, ਇਹ ਦੱਸਣਗੇ ਜਾਂ ਕਿੱਥੋਂ ਕੀ ਕੁਛ ਸੀ, ਤਾਂ ਉਹ ਸਭ ਕੁਝ ਪਤਾ ਹੈ। ਉਹ ਕੋਈ ਐਡਾ ਵੱਡਾ ਪੁਰਾਣਾ ਨਹੀਂ, ਇੰਨਾ ਜ਼ਿਆਦਾ ਪੁਰਾਣਾ। ਕਹਿੰਦੇ ਹੁੰਦੇ ਜੇ ਕਿਤੇ ਕੱਢਣੀ ਹੋਵੇ ਗੱਲ ਤਾਂ ਪੁਲਿਸ ਤਾਂ ਖੂਹ ਚੋਂ ਵੀ ਕੱਢ ਲੈਂਦੀ ਹੈ, ਪਰ ਨੀਤ ਸਾਫ਼ ਹੋਣੀ ਚਾਹੀਦੀ ਹੈ।
ਕੀ ਨਾਮ ਹੈ ਜੀ ਤੇ ਕਿਹੜਾ ਪਿੰਡ ਆ?
ਨਿਰਮਲ ਸਿੰਘ ਹੈ ਜੀ, ਗੋਮਟੀ ਕਲਾਂ ਪਿੰਡ ਹੈ ਜੀ।
ਇਹ ਕੀ ਮਾਮਲਾ ਜਿਹੜਾ ਅੱਜ ਇੱਥੇ SSP ਦਫ਼ਤਰ?
ਮਾਮਲਾ ਜੀ, ਛੋਟੇ ਬ੍ਰਦਰ ਨੂੰ ਉੱਨੀ ਸੌ ਬਾਨਵੇਂ, ਪੰਦਰਾਂ ਦਸੰਬਰ ਉੱਨੀ ਸੌ ਬਾਨਵੇਂ ਨੂੰ ਘਰੋਂ ਚੱਕਿਆ ਸੀਗਾ। ਚੱਕਣ ਤੋਂ ਬਾਅਦ ਸਾਨੂੰ ਮਤਲਬ ਕੋਈ ਉਹਦਾ ਅਤਾ ਪਤਾ ਨਹੀਂ ਦਿੱਤਾ। ਬਹੁਤ ਭੱਜ ਨੱਠ ਕੀਤੀ, ਜਿੱਥੇ ਵੀ ਸਾਨੂੰ ਕਿਤੇ ਪਤਾ ਲੱਗਦਾ ਸੀ ਉੱਥੇ ਜਾਂਦੇ ਸੀਗੇ। ਮਤਲਬ ਪੰਜ ਛੇ ਮਹੀਨੇ ਲਗਾਤਾਰ ਹੀ ਅਸੀਂ ਮਤਲਬ ਭੱਜ ਨੱਠ ਕਰਦੇ ਰਹੇ, ਸਾਨੂੰ ਕੋਈ ਥਾਂ ਪਤਾ ਨਹੀਂ ਦਿੱਤਾ।
ਤੇ ਅੱਜ ਤੇ
ਅੱਜ ਸੀਗਾ ਜੀ, ਮਾਂ-ਬਾਪ ਸੀਗੇ, ਉਹ ਸੋਚਦੇ ਸੀਗੇ ਵੀ ਆਪਾਂ ਨਾ ਇਹਦੇ ਪਿੱਛੇ ਪਈਏ ਵੀ ਹੋਰ ਵੀ ਆਪਣਾ ਨੁਕਸਾਨ ਹੋ ਸਕਦਾ ਹੈਗਾ। ਇਸ ਕਰਕੇ ਉਦੋਂ ਮਤਲਬ ਪੈਰਵਾਈ ਨਹੀਂ ਬਾਹਲੀ ਜ਼ਿਆਦਾ ਕਰ ਸਕੇ। ਤੇ ਫਾਦਰ ਮੇਰੇ ਚੌਦਾਂ ਚ ਗੁਜ਼ਰੇ ਆ, ਮਦਰ ਚੌਵੀ ਦੇ ਵਿੱਚ ਗੁਜ਼ਰੀ ਆ।
ਹੁਣ ਸੋਚਦੇ ਸੀਗੇ ਵੀ ਚਲੋ ਆਪਾਂ ਪਤਾ ਕਰ ਲਈਏ, ਵੀ ਉਹ ਤਾਂ ਡਰਦੇ ਡਰਦੇ ਹੀ ਚਲੇ ਗਏ।
ਕਾਰਨ ਕੀ ਸੀਗਾ ਵੀ ਚੱਕਿਆ ਕਿਉਂ ਗਿਆ ਸੀਗਾ, ਕੋਈ ਪਤਾ ਲੱਗਿਆ?
ਇਹ ਤਾਂ ਹੁਣ ਪੁਲਿਸ ਹੀ ਦੱਸ ਸਕਦੀ ਹੈ ਵੀ ਕਿਉਂ ਚੱਕਿਆ ਜੀ।
ਤੁਹਾਨੂੰ ਕੁਛ ਨਹੀਂ ਜਾਣਕਾਰੀ?
ਸਾਨੂੰ ਕੁਝ ਨਹੀਂ ਦਿੱਤਾ।
ਉਸ ਸਮੇਂ ਜਦੋਂ ਅਧਿਕਾਰੀਆਂ ਨਾਲ ਮੁਲਾਕਾਤ ਕਰਦੇ ਰਹੇ, ਜਦੋਂ ਚੁੱਕ ਕੇ ਲਏ ਸੀ, ਉਸ ਤੋਂ ਬਾਅਦ ਅਹ, ਕੀ ਉਹਨਾਂ ਨੇ ਕੋਈ ਜਵਾਬ ਦਿੱਤਾ?
ਉਹ ਤਾਂ ਜੀ ਉਸ ਟਾਈਮ ਇਹੋ ਜਿਹਾ ਸੀਗਾ ਮਾਹੌਲ ਵੀ ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਕਿੱਥੋਂ ਦੀ ਪੁਲਿਸ ਲੈ ਗਈ। ਜੇ ਇਹਨਾਂ ਨੂੰ ਪੁੱਛਦੇ ਸੀ ਜਾਂ ਕਿਸੇ ਹੋਰ ਬਾਹਰਲੇ ਨੂੰ ਪੁੱਛਦੇ ਸੀ ਜਾ ਕੇ, ਕਿਤੋਂ ਵੀ ਕਹਿੰਦੇ ਸੀ, ਸਾਨੂੰ ਤਾਂ ਪਤਾ ਨਹੀਂ ਜੀ ਕੌਣ ਪੁਲਿਸ ਲੈ ਗਈ।
ਤੁਸੀਂ ਫਿਰ ਇਹ ਕਿਵੇਂ ਕਨਫਰਮ ਕਰਦੇ ਹੋ ਵੀ bathinda ਦੀ ਪੁਲਿਸ ਨੇ ਚੱਕਿਆ? ਹੋ ਸਕਦਾ ਕਿਸੇ ਹੋਰ ਪੁਲਿਸ ਨੇ ਵੀ ਚੱਕਿਆ ਹੋਵੇ।
ਸਾਨੂੰ ਜੀ ਮਤਲਬ ਹੁਣ ਇਸ ਗੱਲ ਨੂੰ ਇੱਥੇ ਤਾਂ ਅਸੀਂ ਕਲੀਅਰ ਨਹੀਂ ਕਰ ਸਕਦੇ, ਪਰ ਸਾਨੂੰ ਬਾਅਦ ਚ ਸਾਡੇ ਸੋਰਸਾਂ ਰਾਹੀਂ ਪਤਾ ਲੱਗਿਆ ਵੀ ਅਸੀਂ ਮਿਲਣ ਦੀ ਵੀ ਕੋਸ਼ਿਸ਼ ਕੀਤੀ ਸੀਗੀ ਤੇ ਸਾਨੂੰ ਇੱਥੇ ਹੀ ਪਤਾ ਲੱਗਦਾ ਵੀ ਇਹ ਬਲਬੀਰ ਸਿੰਘ ਦੇ ਰਾਹੀਂ ਸਾਰਾ ਕੁਝ ਹੋਇਆ ਹੈ।